ਆਹ ਐਡਵੋਕੇਟ ਅੰਗਰੇਜ਼ ਸਿੰਘ ਨੂੰ ਕੁੱਟ ਰਿਹਾ, ਐਡਵੋਕੇਟ ਅੰਗਰੇਜ਼ ਸਿੰਘ ਨੂੰ ਮਾਰ ਰਿਹਾ ਜੀ, ਗੁੰਡੇ ਆਇਆ। ਆ ਗੱਡੀ ਆ ਪੀ ਬੀ ਇਕਾਹਠ ਡੀ ਜ਼ੀਰੋ ਜ਼ੀਰੋ ਬਾਹਠ। ਐਡਵੋਕੇਟ ਕਿਡਨੈਪ ਕਰਕੇ ਲੈ ਚੱਲਿਆ, ਕਿਡਨੈਪ ਕਰਕੇ ਐਡਵੋਕੇਟ ਅੰਗਰੇਜ਼ ਸਿੰਘ ਨੂੰ ਕਿਡਨੈਪ ਕਰਕੇ ਲੈ ਚੱਲਿਆ।
ਦਿਨ ਦਿਹਾੜੇ ਇੱਕ ਵਕੀਲ ਨੂੰ ਅਗਵਾ ਕਰਨ ਦੀ ਕੋਸ਼ਿਸ਼ ਦਾ ਮਾਮਲਾ ਸਾਹਮਣੇ ਆਇਆ ਹੈ। ਜੀ ਹਾਂ, ਵਕੀਲ ਭਾਈਚਾਰੇ ਵੱਲੋਂ ਇੱਕ ਨਿੱਜੀ ਬੱਸ ਟਰਾਂਸਪੋਰਟਰਾਂ ਤੇ ਇੱਕ ਵਕੀਲ ਅੰਗਰੇਜ਼ ਸਿੰਘ ਨੂੰ ਗ੍ਰਿਫਤਾਰ ਕਰਨ ਦੇ ਇਲਜ਼ਾਮ ਲਾਏ ਗਏ ਨੇ। ਮਾਮਲਾ ਫਾਜ਼ਿਲਕਾ ਦਾ ਹੈ, ਜਿੱਥੇ ਇੱਕ ਵਕੀਲ ਨੂੰ ਅਗਵਾ ਕਰਨ ਦੀ ਕੋਸ਼ਿਸ਼ ਕੀਤੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਪੂਰੇ ਘਟਨਾ ਦੀ ਇੱਕ ਵੀਡੀਓ ਵੀ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਕਿਹਾ ਜਾ ਰਿਹਾ ਹੈ ਕਿ ਇਸ ਵੀਡੀਓ ਨੂੰ ਅਗਵਾ ਕੀਤੇ ਗਏ ਵਕੀਲ ਅੰਗਰੇਜ਼ ਸਿੰਘ ਦੇ ਸਾਥੀ ਨੇ ਰਿਕਾਰਡ ਕੀਤਾ ਹੈ।
ਆਹ ਐਡਵੋਕੇਟ ਅੰਗਰੇਜ਼ ਸਿੰਘ ਨੂੰ ਕੁੱਟ ਰਿਹਾ, ਐਡਵੋਕੇਟ ਅੰਗਰੇਜ਼ ਸਿੰਘ ਨੂੰ ਮਾਰ ਰਿਹਾ ਜੀ, ਗੁੰਡੇ ਆਇਆ। ਆ ਗੱਡੀ ਆ ਪੀ ਬੀ ਇਕਾਹਠ ਡੀ ਜ਼ੀਰੋ ਜ਼ੀਰੋ ਬਾਹਠ, ਪੀ ਬੀ ਇਕਾਹਠ ਡੀ ਜ਼ੀਰੋ ਜ਼ੀਰੋ ਬਾਹਠ। ਐਡਵੋਕੇਟ ਕਿਡਨੈਪ ਕਰਕੇ ਲੈ ਚੱਲਿਆ, ਕਿਡਨੈਪ ਕਰਕੇ ਐਡਵੋਕੇਟ ਅੰਗਰੇਜ਼ ਸਿੰਘ ਨੂੰ ਕਿਡਨੈਪ ਕਰਕੇ ਲੈ ਚੱਲਿਆ। ਇਹ ਮੈਨੂੰ ਪਕੜਨ ਦੀ ਕੋਸ਼ਿਸ਼ ਕਰ ਰਿਹਾ ਐਡਵੋਕੇਟ ਅੰਗਰੇਜ਼ ਸਿੰਘ ਨੂੰ। ਪੀ ਬੀ ਇਕਾਹਠ ਡੀ ਜ਼ੀਰੋ ਜ਼ੀਰੋ ਬਾਹਠ, ਪੀ ਬੀ ਇਕਾਹਠ ਗੱਡੀ ਦਾ ਨੰਬਰ ਹੈ, ਜ਼ੀਰੋ ਜ਼ੀਰੋ ਬਾਹਠ ਹੈ। ਆ ਗੱਡੀ ਆ ਪੀ ਬੀ ਇਕਾਹਠ ਜ਼ੀਰੋ ਜ਼ੀਰੋ ਬਾਹਠ। ਆ ਗੱਡੀ 'ਚ ਕਿਡਨੈਪ ਕਰਕੇ ਲੈ ਚੱਲਿਆ।
ਮਾਮਲਾ ਬੱਸਾਂ ਦੀ ਟਾਈਮਿੰਗ ਨੂੰ ਲੈ ਕੇ ਦੱਸਿਆ ਜਾ ਰਿਹਾ ਹੈ। ਕਿਹਾ ਜਾ ਰਿਹਾ ਹੈ ਕਿ ਪੀੜਤ ਅੰਗਰੇਜ਼ ਸਿੰਘ ਰੋਜ਼ਾਨਾ ਇੱਕ ਨਿੱਜੀ ਬੱਸ 'ਚ ਸਵਾਰ ਹੋ ਕੇ ਫਾਜ਼ਿਲਕਾ ਆਉਂਦਾ ਸੀ, ਪਰ ਨਿੱਜੀ ਬੱਸ ਵਾਲੇ ਕਈ ਵਾਰ ਟਾਈਮਿੰਗ ਮਿਸ ਕਰ ਦਿੰਦੇ ਸੀ ਅਤੇ ਜਦੋਂ ਉਸ ਨੇ ਇਸ ਬਾਰੇ ਡਰਾਈਵਰ ਨਾਲ ਗੱਲਬਾਤ ਕੀਤੀ ਤਾਂ ਡਰਾਈਵਰ ਨੇ ਉਸ ਨੂੰ ਬੁਰਾ ਭਲਾ ਆਖਿਆ, ਜਿਸ ਤੋਂ ਬਾਅਦ ਮਾਮਲਾ ਹੋਰ ਵੀ ਗਰਮਾ ਗਿਆ ਅਤੇ ਟਰਾਂਸਪੋਰਟ ਵਾਲਿਆਂ ਨੇ ਉਸ ਨੂੰ ਅਗਵਾ ਕਰਨ ਦੀ ਕੋਸ਼ਿਸ਼ ਕੀਤੀ।
ਆਹ ਐਡਵੋਕੇਟ ਅੰਗਰੇਜ਼ ਸਿੰਘ ਨੂੰ ਕੁੱਟ ਰਿਹਾ, ਐਡਵੋਕੇਟ ਅੰਗਰੇਜ਼ ਸਿੰਘ ਨੂੰ ਮਾਰ ਰਿਹਾ ਜੀ, ਗੁੰਡੇ ਆਇਆ। ਆ ਗੱਡੀ ਆ ਪੀ ਬੀ ਇਕਾਹਠ ਡੀ ਜ਼ੀਰੋ ਜ਼ੀਰੋ ਬਾਹਠ, ਪੀ ਬੀ ਇਕਾਹਠ ਡੀ ਜ਼ੀਰੋ ਜ਼ੀਰੋ ਬਾਹਠ। ਐਡਵੋਕੇਟ ਕਿਡਨੈਪ ਕਰਕੇ ਲੈ ਚੱਲਿਆ, ਕਿਡਨੈਪ ਕਰਕੇ ਐਡਵੋਕੇਟ ਅੰਗਰੇਜ਼ ਸਿੰਘ ਨੂੰ ਕਿਡਨੈਪ ਕਰਕੇ ਲੈ ਚੱਲਿਆ।
ਉਧਰ ਇਸ ਘਟਨਾ ਤੋਂ ਬਾਅਦ ਵਕੀਲ ਭਾਈਚਾਰਾ ਰੋਸ 'ਚ ਆ ਗਿਆ ਅਤੇ ਉਹਨਾਂ ਵੱਲੋਂ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ।
ਦੇਖੋ ਜੀ, ਜਿਹੜਾ ਇਹ ਘਟਨਾਕ੍ਰਮ ਹੋਇਆ ਹੈ, ਇਹ ਸਾਡੇ ਇਲਾਕੇ ਵਾਸਤੇ ਨਹੀਂ, ਸਾਰੇ ਪੰਜਾਬ ਵਾਸਤੇ ਬੜਾ ਮੰਦਭਾਗਾ ਹੈ, ਕਿਉਂਕਿ ਦਿਨ ਦਿਹਾੜੇ ਇੱਕ ਖਾਸ ਤੌਰ ਤੇ ਵਕੀਲਾਂ ਦੇ ਪਿੱਛੇ ਪੈ ਜਾਣਾ ਔਰ ਉਹਨਾਂ ਨੂੰ ਸ਼ਰੇਆਮ ਜੀਟੀ ਰੋਡ ਦੇ ਉੱਪਰ ਗੁੰਡਾਗਰਦੀ ਕਰਕੇ ਕਿਡਨੈਪ ਕਰ ਲੈਣਾ ਔਰ ਬਾਅਦ 'ਚ ਕੁੱਟ ਖੋਹ ਦੀ ਕਰਨੀ, ਕੁੱਟਮਾਰ ਕਰਨੀ। ਔਰ ਬੜੀ ਹੈਰਾਨੀ ਦੀ ਗੱਲ ਇਹ ਹੈ ਕਿ ਇੱਕ ਵੀਡੀਓ ਵਾਇਰਲ ਜਿਹੜੀ ਸਾਡੇ ਡੀਬੀਓ ਗਰੁੱਪ 'ਚ ਪਹੁੰਚੀ, ਜਦੋਂ ਅਸੀਂ ਦੇਖੀ, ਉਹਦੇ ਵਿੱਚ ਇੱਕ ਸਾਡਾ ਵਕੀਲ ਭਾਈ ਹੋਰ ਹੈ, ਉਹ ਵਕੀਲ ਭਾਈ ਆਪਣੇ ਆਪ ਨੂੰ ਭੱਜ ਕੇ ਵੀਡੀਓ ਬਣਾ ਰਿਹਾ ਕਿ ਮੈਨੂੰ ਵੀ ਫੜਨ ਦੀ ਕੋਸ਼ਿਸ਼ ਕਰ ਰਹੇ ਨੇ, ਲੇਕਿਨ ਮੈਂ ਭੱਜ ਕੇ ਜਿਹੜੀ ਹੈ ਵੀਡੀਓ ਬਣਾ ਰਿਹਾ। ਕੀ ਨਾਮ ਉਹਨਾਂ ਦਾ ਜੀ? ਉਹ ਮੈਨੂੰ ਨਾਮ ਤਾਂ ਨਹੀਂ ਪਤਾ ਪੂਰਾ ਪਤਾ, ਲੇਕਿਨ ਉਹਦੀ ਵੀਡੀਓ ਵਾਇਰਲ ਹੋਈ ਹੈ, ਦੇਖੀ ਅਸੀਂ। ਮਤਲਬ ਇਹ ਬੜੀ ਇੱਕ ਹੈਰਾਨੀ ਵਾਲੀ ਗੱਲ ਹੈ ਕਿ ਦਿਨ ਦਿਹਾੜੇ ਇਸ ਤਰ੍ਹਾਂ ਦਾ ਘਟਨਾ ਜਿਹੜਾ ਹੈ, ਚਲੋ ਕਿਸੇ ਦਾ ਕੋਈ ਕੰਟਰੋਵਰਸੀ ਹੋ ਸਕਦੀ ਹੈ, ਮੈਨੂੰ ਨਹੀਂ ਪਤਾ ਇਸ ਚੀਜ਼ ਕੀ ਹੈ, ਲੇਕਿਨ ਅਗਰ ਹੈਗੀ ਹੈ ਜਾਂ ਨਹੀਂ ਹੈਗੀ, ਉਹ ਗੱਲਾਂ ਬਾਅਦ ਦੀਆਂ ਨੇ। ਲੇਕਿਨ ਇਸ ਤਰ੍ਹਾਂ ਸ਼ਰੇਆਮ ਦਿਨ ਦਿਹਾੜੇ ਇੱਕ ਵਕੀਲ ਨੂੰ, ਉਹ ਉਹ ਡਰੈਸ 'ਚ ਹੈ ਪੂਰੀ, ਕੋਰਟ 'ਚ ਆ ਰਿਹਾ ਹੈ, ਉਹਦੀ ਇੱਕ ਜ਼ਿੰਮੇਵਾਰੀ ਹੈ ਕੋਰਟ ਜਾ ਕੇ ਉਹਨੇ ਕੰਮ ਕਰਨਾ, ਕਿਸ ਤਰ੍ਹਾਂ ਦੇ ਨਿਪਟਾਰੇ ਕਰਨੇ ਨੇ ਉਹਦੇ, ਉਹਦੇ ਉਹਦੇ ਪਿੱਛੇ ਕਲਾਇੰਟ ਬੈਠੇ ਨੇ। ਇਸ ਗੱਲਾਂ ਇਹ ਸਾਰੀਆਂ ਗੱਲਾਂ ਨੂੰ ਛੱਡ ਕੇ ਉਹਨਾਂ ਨੇ ਕੀ ਕੀਤਾ ਹੈ? ਇਹਨੂੰ ਕਿਡਨੈਪ ਚੱਕ ਕੇ ਗੱਡੀ 'ਚ ਪਾਇਆ, ਉਸ ਤੋਂ ਬਾਅਦ ਕੁੱਟਮਾਰ ਕੀਤੀ ਹੈ, ਉਹ ਸਵੀਰ ਸੱਟਾਂ ਦੇ ਨਾਲ ਜਿਹੜਾ ਹੈ ਅੱਜ ਦਾਖਲ ਪਿਆ ਜੀ। ਤੇ ਇਹ ਜਿਹੜੀ ਗੱਲ ਹੈ, ਇਹ ਬਹੁਤ ਇੱਕ ਖਤਰਨਾਕ ਗੱਲ ਹੈ ਸਾਡੇ ਇਲਾਕੇ, ਸਾਡੇ ਸਮਾਜ ਦੇ ਵਾਸਤੇ। ਇਹ ਗੱਲਾਂ ਜਿਹੜੀਆਂ ਨੇ, ਕਾਨੂੰਨ ਨੂੰ ਵੀ ਚਾਹੀਦਾ ਹੈ, ਪ੍ਰਸ਼ਾਸਨ ਨੂੰ ਚਾਹੀਦਾ ਹੈ, ਇਹਨਾਂ ਨੂੰ ਤਕੜੇ ਹੱਥਾਂ ਦੇ ਨਾਲ ਜਿਹੜਾ ਹੈ ਇਹ ਜਿਹੇ ਲੋਕਾਂ ਨੂੰ ਹੈਂਡਲ ਕਰਨ।
ਜਦਕਿ ਪੁਲਿਸ ਹੁਣ ਇਸ ਪੂਰੇ ਮਾਮਲੇ ਦੀ ਜਾਂਚ ਦੀ ਗੱਲ ਆਖ ਰਹੀ ਹੈ, ਜਦਕਿ ਪੁਲਿਸ ਨੇ ਦਸ ਲੋਕਾਂ ਖਿਲਾਫ ਐਫ ਆਈ ਆਰ ਵੀ ਦਰਜ ਕੀਤੀ ਹੈ।
ਮੈਨੂੰ ਪਤਾ ਲੱਗਿਆ ਸਰ, ਆਪਣੇ ਕੋਈ ਆਪਣੇ ਐਡਵੋਕੇਟ ਸਾਹਿਬ ਨੇ ਕੋਈ ਨਾਗਪਾਲ ਬੱਸਾਂ ਵਾਲਿਆਂ ਨਾਲ ਰੌਲਾ ਝਗੜਾ ਹੋਇਆ ਸੀਗਾ, ਉਸ ਸੰਬੰਧੀ ਆਪਣੇ ਉਹ ਦਾਖਲ ਹੋਏ ਨੇ। ਠੀਕ ਹੈ ਜੀ, ਮੈਂ ਆਪਣੇ ਆਇਆ ਇੱਥੇ, ਬਿਆਨ ਬੂਨ ਆਪਾਂ ਲਿਖਦੇ ਹਾਂ, ਫਿਰ ਉਸ ਤੋਂ ਬਾਅਦ ਤੁਹਾਨੂੰ ਮੈਂ ਸਾਰੀ ਗੱਲਾਂ ਕਲੀਅਰ ਕਰ ਦਿੰਦਾ।
ਤੁਹਾਨੂੰ ਪਤਾ ਕੀ ਲੱਗਿਆ ਹੁਣ ਤੱਕ, ਜਿਹੜਾ ਪਤਾ ਲੱਗਿਆ ਤੁਹਾਨੂੰ?
ਹਾਂਜੀ, ਫਿਲਹਾਲ ਮੈਨੂੰ ਐਂ ਪਤਾ ਲੱਗਿਆ ਵੀ ਕੋਈ ਉਹਨਾਂ ਨਾਲ ਮਾਰਕੁੱਟ ਹੋਈ ਹੈ। ਠੀਕ ਹੈ ਜੀ, ਬਾਕੀ ਜੋ ਆਪਦੇ ਬਿਆਨ ਲਿਖਾਣਗੇ, ਉਸ ਹਿਸਾਬ ਨਾਲ ਤੁਹਾਨੂੰ ਮੈਂ ਬਿਆਨ ਦੇ ਦਿੰਦਾ।
ਕਿਹਾ ਜਾ ਰਿਹਾ ਵੀ ਥਾਣੇ ਦੇ ਵਿੱਚੋਂ ਲੈ ਕੇ ਆਏ ਨੇ ਜੀ ਇਹ? ਕੋਈ ਕੋਈ ਕਿਹੜੇ ਥਾਣੇ ਤੋਂ ਲੈ ਆਏ ਨੇ ਵਕੀਲ ਨੂੰ?
ਹਾਂਜੀ, ਵਕੀਲ ਨੂੰ?
ਹਾਂਜੀ।
ਹਾਂਜੀ ਹਾਂਜੀ, ਆਪਣੇ ਮੇਰੇ ਕੋਲ ਕੋਈ ਕਿਹੜੇ ਥਾਣੇ ਸੀ ਆਪਣੇ ਆ, ਆਪਣੇ ਫਸਟ ਏਡ ਦੇਣੀ ਹੈ, ਫਿਰ ਇਹਨਾਂ ਨੂੰ ਆਪਣੇ ਦੇ ਦੇ ਕੇ ਫਿਰ ਹੀ ਭੇਜਾਂਗੇ ਨਾ ਆਪਾਂ ਸਰ।
ਇਹ ਪਹੁੰਚੇ ਕਿਵੇਂ ਜੀ ਥਾਣੇ ਦੇ ਵਿੱਚ?
ਹਾਂਜੀ, ਇਸ ਬਾਰੇ ਆਪਣੇ ਕਲੀਅਰ ਕਰਦੇ ਹਾਂ ਸਰ ਆਪਾਂ ਸਾਰਾ, ਕਿਵੇਂ ਪਹੁੰਚੇ, ਕੀ ਗੱਲ ਕਹਾਣੀ ਹੈ, ਜੋ ਹੋਇਆ ਬਿਆਨਾਂ ਦੇ ਵਿੱਚ ਆਪਾਂ ਕਲੈਰਿਟੀ ਲੈ ਆਵਾਂਗੇ।
ਤੁਹਾਡੇ ਕੋਲ ਪਹੁੰਚੇ ਕਿਵੇਂ ਥਾਣੇ 'ਚ?
ਜਾਣਕਾਰੀ ਮੁਤਾਬਕ ਵਕੀਲ ਨੂੰ ਬਾਅਦ ਵਿੱਚ ਛੱਡ ਦਿੱਤਾ ਗਿਆ, ਜਿਸ ਨੂੰ ਕਿ ਇਲਾਜ ਲਈ ਸਰਕਾਰੀ ਹਸਪਤਾਲ 'ਚ ਭਰਤੀ ਕਰਵਾਇਆ ਗਿਆ। ਪਰ ਇਸ ਪੂਰੇ ਮਾਮਲੇ ਤੇ ਫਿਲਹਾਲ ਲਈ ਨਿੱਜੀ ਬੱਸ ਵਾਲਿਆਂ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ ਹੈ। Bureau report, Central Punjab T V.